ਧੋਖੇਧੜੀ ਹੋਈ ਆ। ਸਾਡੇ ਪਿਤਾ ਜੀ ਤੋਂ 20 ਲੱਖ ਰੁਪਈਆ ਸੁਖਵਿੰਦਰ ਸਿੰਘ ਸੁੱਖਾ ਜਿਹੜਾ ਆ ਉਹਨੇ ਲਏ ਆ ਤੇ ਆੜਤੀਆ ਕ੍ਰਿਸ਼ਨ ਕੁਮਾਰ ਪੁੱਤਰ ਵਾਸੂਦੇਵ ਨੂੰ ਪੈਸੇ ਦਵਾਏ ਆ 20 ਲੱਖ ਰੁਪਈਆ ਸਾਡੇ ਪਿਤਾ ਜੀ ਤੋਂ ਲੈ ਕੇ। ਹੁਣ ਉਹ ਸਾਨੂੰ ਪੈਸੇ ਨਹੀਂ ਦੇ ਰਹੇ ਆ।
ਇਹ ਜਿਹੜੇ 20 ਲੱਖ ਸੀ, ਕਿੱਥੋਂ ਆਏ?
ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਾਪੂਲਰ, ਸਾਡੇ ਪਿਤਾ ਜੀ ਨੇ ਘਰ ਵੇਚ ਕੇ ਪਾਪੂਲਰ ਦੀ ਖੇਤੀ ਕੀਤੀ ਸੀ। ਉਹਦੇ 6-7 ਸਾਲ ਤੋਂ ਬਾਅਦ ਉਹਨਾਂ ਪੈਸੇ ਵੇਚ ਕੇ ਤੇ 20 ਲੱਖ ਰੁਪਈਆ ਆਇਆ ਸੀ ਸਾਡੇ ਕੋਲ। ਤੇ ਉਹ ਵਿਆਜ ਦੇ ਲਾਲਚ ਵਿੱਚ ਮਤਲਬ ਕਿ ਸੁੱਖਾ ਸਿੰਘ ਨੇ ਧੋਖੇਧੜੀ ਦੇ ਨਾਲ, ਬੇਈਮਾਨੀ ਸੀ ਮਨ ਦੇ ਵਿੱਚ, ਉਸ ਬੇਈਮਾਨੀ ਦੇ ਕਰਕੇ ਹੀ ਸਾਡੇ ਪਿਤਾ ਜੀ ਤੋਂ ਪੈਸੇ ਜਿਹੜੇ ਨੇ ਕ੍ਰਿਸ਼ਨ ਕੁਮਾਰ ਨੂੰ ਦੇ ਦਿੱਤੇ। ਤੇ ਉਸ ਤੋਂ ਬਾਅਦ 8-9 ਮਹੀਨਿਆਂ ਬਾਅਦ ਇਹਨਾਂ ਨੇ ਸਾਡੇ ਪਿਤਾ ਜੀ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਜਿਹਦੇ ਵਿੱਚ ਇਹ ਅਸਫਲ ਰਹੇ। ਉਹਦੇ ਤੋਂ ਕੁਝ ਟਾਈਮ ਬਾਅਦ ਇਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਸਾਨੂੰ ਇਹਨਾਂ ਕਿਹਾ ਕਿ ਅਸੀਂ ਭਰਾ ਆ ਤੁਹਾਡੇ, ਤੁਹਾਡੇ ਜੀਣ ਮਰਨ ਵਿੱਚ ਅਸੀਂ ਆਵਾਂਗੇ, ਤੁਹਾਡੀ ਹੈਲਪ ਕਰਾਂਗੇ, ਪੈਸੇ ਆਪਣੇ ਆਪਣੇ ਕੋਲ ਹੀ ਨੇ। ਇਹ ਸਾਨੂੰ ਗੁੰਮਰਾਹ ਕਰਦੇ ਰਹੇ। ਗੁੰਮਰਾਹ ਕਰਨ ਤੋਂ ਬਾਅਦ ਅਸੀਂ ਕਿਹਾ ਚਲੋ ਸਾਡਾ ਭਰਾ ਨਹੀਂ ਕੋਈ ਵੀ ਹੈਗਾ ਤੇ ਚਲੋ ਪਿੰਡ ਦੇ ਆ ਤੇ ਸਾਡਾ ਭਰਾ ਆ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਐਸਐਸਪੀ ਦਫ਼ਤਰ ਜਾ ਕੇ ਇਹਨੇ ਸਾਡੇ ਤੋਂ ਬਿਆਨ ਤੇ ਵੀ ਮੈਂ ਤਾਂ ਮਸਾਂ ਬਚਿਆ ਆ ਇਹਦੇ ਤੋਂ। ਤੇ ਅਸੀਂ ਕਿਹਾ ਵੀ ਇਹਨੇ ਇਦਾਂ ਕਿਉਂ ਕੀਤਾ ਆ? ਅਸੀਂ ਉਹਨੂੰ ਕਿਹਾ, ਫਿਰ ਅਸੀਂ ਉਹਨੂੰ ਪੁੱਛਿਆ, ਉਹ ਕਹਿੰਦਾ ਨਹੀਂ ਨਹੀਂ, ਬਾਪੂ ਨੂੰ ਭੁਲੇਖਾ ਲੱਗਾ ਆ, ਅਸੀਂ ਕਿਉਂ ਮਾਰਨਾ, ਬਾਪੂ ਤੇ ਸਾਡਾ ਪਿਤਾ ਸਮਾਨ ਆ, ਅਸੀਂ ਇਹਨੂੰ ਕਿਉਂ ਮਾਰਨਾ ਆ? ਨਹੀਂ ਨਹੀਂ ਭੈਣ, ਆਪਾਂ ਪਰਿਵਾਰਕ ਮੈਂਬਰ ਆ ਤੇ ਆਪਾਂ ਪਰਿਵਾਰਕ ਮੈਂਬਰ ਬਣ ਕੇ ਵਿਖਾਵਾਂਗੇ। ਇਸ ਕਲਯੁਗ ਦੇ ਸਮੇਂ ਦੇ ਵਿੱਚ ਵੀ ਤੁਹਾਨੂੰ ਮੈਂ ਆਪਣਾ ਭਰਾ ਬਣ ਕੇ ਵਿਖਾਵਾਂਗਾ। ਪੂਰੇ ਸ਼ਤਰਾਣੇ ਪਿੰਡ ਦੇ ਵਿੱਚ ਮੈਂ ਤੁਹਾਨੂੰ ਮਰਦ ਬਣ ਕੇ ਵਿਖਾਵਾਂਗਾ ਕਿ ਇੱਕ ਮਰਦ ਜੋ ਇਸ ਕਲਯੁਗ ਦੇ ਸਮੇਂ ਵਿੱਚ ਵੀ ਭਰਾ ਬਣਦਾ ਆ। ਤੇ ਅਸੀਂ ਇਸ ਭਰੋਸੇ ਦੇ ਵਿੱਚ ਆ ਕੇ ਤੇ ਇਹਦੇ ਤੇ ਭਰੋਸਾ ਕਰ ਲਿਆ।
ਕੀ ਮੰਗ ਹੈਗੀ ਹੈ?
ਮੰਗ ਹੈ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਕਿ ਸਾਨੂੰ ਨਿਆਂ ਦਿਵਾਇਆ ਜਾਵੇ, ਸਾਡੇ ਸਾਰੇ ਪੈਸੇ ਵਿਆਜ ਸਮੇਤ ਸਾਨੂੰ ਮੋੜੇ ਜਾਣ, ਜਿਹੜਾ ਸਾਡੇ ਮਾਪਿਓ ਦੀ ਜੀਵਨ ਮਰਨ ਦਾ ਇਹੀ ਇੱਕ ਜਰੀਆ ਆ।
ਕਿੰਨੀ ਕਿੰਨੀ ਅਮਾਉਂਟ ਸੀ ਤੁਹਾਡੀ?
ਸਾਡੀ ਅਮਾਉਂਟ ਅਸੀਂ 20 ਲੱਖ ਰੁਪਈਆ ਦਿੱਤਾ ਸੀ, ਉਸ ਤੋਂ ਬਾਅਦ ਸਵਾ ਰੁਪਈਏ ਤੇ ਦਿੱਤਾ ਸੀ ਤੇ ਹੁਣ ਸਾਡਾ ਜਿਹੜਾ ਕਿ 32 ਲੱਖ ਰੁਪਈਆ ਨੀਅਰ ਅਬਾਊਟ ਬਣਿਆ ਹੋਇਆ ਆ, ਜੋ ਸਾਨੂੰ ਪ੍ਰਸ਼ਾਸਨ ਦਵਾਵੇ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਕੋਲ ਆਏ ਆ, ਪਰ ਸਾਡੀ ਪ੍ਰਸ਼ਾਸਨ ਵੀ ਉਹਨਾਂ ਨੂੰ ਫੋਨ ਕਰਦਾ। ਵੇਖੋ, ਇੰਨੇ ਧੋਖੇਬਾਜ਼ ਬੰਦੇ ਨੇ, ਪ੍ਰਸ਼ਾਸਨ ਦੇ ਫੋਨ ਕਰਨ ਦੇ ਬਾਵਜੂਦ ਵੀ ਉਹ ਨਹੀਂ ਆਉਂਦੇ ਹੈਗੇ। ਵੇਖੋ ਕਿੰਨੀ ਕੁ ਉਹਨਾਂ ਦੇ ਅੰਦਰ ਤਾਕਤ ਆ ਕਿ ਉਹਨਾਂ ਨੂੰ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬ ਦਾ ਵੀ ਡਰ ਕੋਈ ਨਹੀਂ ਹੈਗਾ। ਅਸੀਂ ਇੰਨੀ ਦੂਰ ਤੋਂ, ਫਿਰੋਜ਼ਪੁਰ ਤੋਂ, ਮੋਗੇ ਤੋਂ ਆ ਜਾਂਦੇ ਆ। ਮਤਲਬ ਉਹ ਇਹੀ ਸੋਚਦਾ ਆ ਕਿ ਇੰਨੀ ਦੂਰੋਂ ਆਉਂਦੇ, ਇੱਕ ਦੋ ਵਾਰੀ ਹੋਰ ਆ ਜਾਣਗੇ, ਕਿੰਨੀ ਕੁ ਵਾਰੀ ਆ ਜਾਣਗੇ ਤੇ ਪੈਸੇ ਅਸੀਂ ਸਾਰੇ ਹੜੱਪ ਲੈਂਦੇ ਆ। ਦੇ ਖਿਲਾਫ ਪਰਚਾ ਹੋਣਾ ਚਾਹੀਦਾ ਆ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਦੂਹਰਾ ਸਾਡੇ ਨਾਲ ਧੋਖਾ ਹੋਇਆ ਹੈ ਤੇ ਸਾਡੇ ਪੈਸੇ ਪ੍ਰਸ਼ਾਸਨ ਦਵਾਵੇ। ਸਾਡੀ ਪੁਰਜੋਰ ਮੰਗ ਆ ਕਿ ਸਾਡੇ ਪੈਸੇ ਜਿਹੜੇ ਨੇ ਉਹ ਦਵਾਏ ਜਾਣ, ਸਾਡੀ ਮਦਦ ਕੀਤੀ ਜਾਵੇ।
ਕੀ ਹੈ ਅੱਜ ਦਾ ਜਿਹੜਾ ਤੁਹਾਡਾ ਮੇਨ ਮਕਸਦ ਕੀ ਹੈ? ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਅੱਜ ਹੋਰ ਵੀ ਪਹੁੰਚੇ ਹੋਏ ਜਿਹੜੇ?
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦਾ ਅਸੀਂ ਡਿਪਟੀ ਸਾਹਿਬ ਦੇ ਆਏ ਆ। ਇਸ ਤੋਂ ਕੁਝ ਦਿਨ ਪਹਿਲਾਂ ਸਾਡੀ ਮੀਟਿੰਗ ਦੇ ਉੱਤੇ ਸਾਡੇ ਕਿਸਾਨ ਪਿੰਡ ਸਤਰਾਣਾ ਦਾ ਸਾਡਾ ਬਾਪੂ ਜੋਗਿੰਦਰ ਸਿੰਘ ਆ, ਸਾਡੀ ਬੇਟੀ ਭੈਣ ਸਾਡੀ, ਇਹ ਆਏ ਵੀ ਸਾਡੀ ਪਾਤੜਾਂ ਦੇ ਵਿੱਚ ਇੱਕ ਪਿੰਡ ਸਤਰਾਣੇ ਦਾ ਸੁੱਖਾ ਸਿੰਘ ਉਸ ਨੇ ਸਾਤੋਂ 20 ਲੱਖ ਰੁਪਈਆ ਸਤਰਾਣੇ ਦਾ ਕ੍ਰਿਸ਼ਨ ਕੁਮਾਰ ਨੂੰ ਦਵਾਤਾ ਵਿਆਜ ਦੇ ਉੱਤੇ। ਅੱਜ 2020 ਦੀ ਗੱਲ ਹੈ। ਉਹ ਵਿਆਜ ਦੇ ਵਿੱਚ ਅੱਜ ਥਈ ਕੋਈ ਵੀ ਵਿਆਜ ਜਾਂ ਰਕਮ ਨਹੀਂ ਦਿੱਤੀ। ਜਿਹੜਾ ਸੁੱਖਾ ਸਿੰਘ ਹੈ, ਉਹ ਰਲ ਕੇ ਆੜਤੀਏ ਨਾਲ ਵੱਡੀ ਪੱਧਰ ਤੇ ਠੱਗੀ ਮਾਰਨੀ ਚਾਹੁੰਦਾ ਹੈ। ਕਿਉਂ? ਇਸ ਕੁੜੀਆਂ ਤੋਂ, ਭੈਣਾਂ ਤੋਂ, ਸਾਡੀਆਂ ਤੋਂ, ਦੋਵਾਂ ਤੋਂ ਬਿਆਨ ਦਵਾ ਗਿਆ, ਅੰਗੂਠਾ ਸਾਈਨ ਕਰਾ ਗਿਆ ਜਾਲੀ ਵੀ ਤੁਹਾਡੀ ਬਾਪ ਨੂੰ ਪੈਸੇ ਨਹੀਂ ਮੈਂ ਨਹੀਂ ਦਿੰਦਾ, ਤੁਹਾਨੂੰ ਪੈਸੇ ਦੇਊਂਗਾ, ਤੁਸੀਂ ਇੱਥੇ ਲਿਖਤ ਕਰੋ। ਲਿਖਤ ਕਰਕੇ ਪਟਿਆਲੇ ਇਹਨਾਂ ਨੇ ਪੁੱਛਿਆ ਵੀ ਪੈਸੇ ਪੇਮੈਂਟ ਦਿਓ ਸਾਨੂੰ 20 ਲੱਖ ਰੁਪਈਆ। ਕਹਿੰਦਾ ਘਰ ਜਾ ਕੇ ਦੇਊਂਗਾ। ਘਰੇ ਆ ਕੇ ਕਦੇ 5 ਦਿਨਾਂ ਦਾ ਲਾਰਾ, ਕਦੇ 7 ਦਿਨਾਂ ਦਾ ਲਾਰਾ, ਕਦੇ 10 ਦਿਨਾਂ ਦਾ ਲਾਰਾ। ਇਹ ਉਹਨੇ ਕੋਈ ਟਾਈਮ ਕਰਕ ਨਹੀਂ ਕੀਤਾ। ਛੇਕੜ ਉਹ ਇਹਨਾਂ ਨੂੰ ਜਵਾਬ ਦੇ ਗਿਆ। ਜਵਾਬ ਇਹਦੇ ਆੜਤੀਏ ਦੇ ਵਿੱਚ ਦੀ ਜਿਹੜਾ ਵਿਆਜ ਚੱਲਦਾ ਸੀ, ਉਹ ਵੀ ਨਹੀਂ ਦਿੱਤਾ ਗਿਆ। ਜਦ ਇੱਥੇ ਥਾਣੇ ਆਏ, ਥਾਣੇ ਸਾਹਿਬ ਸਿੰਘ ਇੰਸਪੈਕਟਰ ਸੀ, ਉਹਨਾਂ ਦੇ ਮੌਜੂਦਾ ਦੇ ਵਿੱਚ ਲਿਖਤ ਕਰਕੇ ਗਏ ਨੇ ਬਾਣੀਏ ਵੀ ਇਹ 21,50,000 30 29/9 ਨੂੰ ਮੈਂ ਦੇਣ ਦਾ ਪਾਬੰਦ ਹੋਵਾਂਗਾ। ਉਹ ਵੀ ਨਹੀਂ ਦੇ ਰਿਹਾ, ਉਹ ਵੀ ਮੁੱਕਰ ਚੁੱਕਿਆ। ਇਹਦੀ ਅੱਜ ਵੀ ਅਸੀਂ ਬਹੁਤ ਫੋਨ ਕਰੇ ਨੇ। ਕੱਲ ਅਸੀਂ ਦੁਕਾਨ ਤੇ ਗਏ, ਜਿਹੜਾ ਸੁੱਖਾ ਸਿੰਘ ਹੈ ਸਾਡੀ ਜਥੇਬੰਦੀ ਨੂੰ ਵੀ ਪੁੱਠਾ ਬੋਲਿਆ ਕੱਲ ਪੂਰਾ ਪਿਓਰ। ਅਸੀਂ ਨਹੀਂ ਦੱਸ ਸਕਦੇ। ਅਸੀਂ ਅੱਜ ਉਰੇ ਦਾ ਟਾਈਮ ਸੁੱਖਾ ਸਿੰਘ ਨੇ ਤੇ ਯਾਰ ਕ੍ਰਿਸ਼ਨ ਕੁਮਾਰ ਦੇ ਮੁੰਡੇ ਨੇ, ਦੋਨਾਂ ਨੇ ਇੱਥੇ ਟਾਈਮ ਰੱਖਿਆ ਦੀ ਅੱਜ 11 ਵਜੇ ਦਾ ਵੀ ਅਸੀਂ ਇੱਥੇ ਸਬੂਤ ਦੇਵਾਂਗੇ ਤੁਹਾਨੂੰ। ਪਰ ਇੱਥੇ ਦੀ ਅੱਜ ਮੇਰੇ ਖਿਆਲ ਵੀ 1-2 ਵੱਜ ਚੁੱਕਿਆ, ਨਹੀਂ ਆਏ। ਡੀਐਸਪੀ ਸਾਹਿਬ ਨੂੰ ਅਸੀਂ ਮਿਲ ਕੇ ਆਇਆ ਵੀ ਇਹ ਜਿਹੜੀ ਕਾਰਵਾਈ ਹੈ, ਜਿਹੜਾ ਸੁੱਖਾ ਸਿੰਘ ਹੈ ਉਹ ਤੇ 420 ਦਾ ਪਰਚਾ ਹੋਣਾ ਚਾਹੀਦਾ ਹੈ, ਜਿਹੜੇ ਧੱਕੇ ਨਾਲ ਸਾਈਨ ਕਰਾ ਕੇ ਨਾ ਇਹਨਾਂ ਨੂੰ ਪੇਮੈਂਟ, ਨਾ ਇਹਨਾਂ ਨੂੰ ਕੋਈ ਸਦਾ ਵਪਾਰੀ ਕੋਈ ਕਰੀ ਗੱਲ ਹੈ ਵੀ ਆਥਣ ਦੇਣਾ ਜਾਂ ਤੜਕੇ ਦੇਵਾਂਗੇ, ਉਹ ਤੇ 420 ਦਾ ਪਰਚਾ ਹੋਣਾ ਚਾਹੀਦਾ ਹੈ। ਜਿਹੜਾ ਕ੍ਰਿਸ਼ਨ ਕੁਮਾਰ ਹੈ, ਉਸ ਦੀ ਦੁਕਾਨ ਇਸ ਖੁੰਝੇ 'ਚ ਹੈ। ਜਦ ਮੰਡੀ ਨੂੰ ਪਹਿਲਾਂ ਮੋੜ ਮੁੜਦੇ ਹਾਂ ਸਤਰਾਣੇ ਪਿੰਡ ਦਾ, ਅਸੀਂ ਉਹਦਾ ਇਸ ਸਮੇਂ ਦੇ ਵਿੱਚ ਅੱਜ ਜਿਹੜਾ ਸਾਡੀ ਜਥੇਬੰਦੀ ਨੇ ਪ੍ਰੋਗਰਾਮ ਲਿਖਿਆ ਹੈ ਵੀ ਆਉਣ ਵਾਲੀ 15 ਤਰੀਕ ਨੂੰ ਇਸ ਲਾਲੇ ਨੂੰ ਘੇਰਾਂਗੇ, ਇਹਦੀ ਦੁਕਾਨ ਨੂੰ ਜਿੰਦਾ ਲਾਵਾਂਗੇ। ਅਗਰ ਜੇ ਇਸ ਕਿਸਾਨਾਂ ਨਾਲ ਸਾਡੇ ਨਾਲ ਨਾ ਨਿਬੜਿਆ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਕੇ ਇਹਨਾਂ ਕਿਸਾਨਾਂ ਨੂੰ ਉਸ ਦੁਕਾਨ ਦੇ ਵਿੱਚ ਬਿਠਾਵਾਂਗੇ ਤਾਂ ਕਿ ਇਸ ਕਿਸਾਨਾਂ ਨੂੰ ਜਿਹੜਾ ਇਨਸਾਫ ਹੈ ਉਹ ਮਿਲ ਸਕੇ, ਤਾਂ ਅਸੀਂ ਦਬਾਵਾਂਗੇ, ਇਹ ਕੰਮ ਕਰਾਂਗੇ।
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਸ ਤਰ੍ਹਾਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ?
ਸਾਨੂੰ ਪੂਰਾ ਸਹਿਯੋਗ ਹੈ। ਸਾਡੇ ਕਹੇ ਤੋਂ ਤਾਂ ਕੀ ਉਹਨਾਂ ਨੇ ਆਉਣਾ ਸੀ, ਡੀਐਸਪੀ ਸਾਹਿਬ ਨੇ ਫੋਨ ਕਰਿਆ, ਉਹਨਾਂ ਦੇ ਕਹੇ ਤੋਂ ਵੀ ਨਹੀਂ ਆਇਆ। ਇੱਕ ਵਾਰੀ ਕਹਿ ਗਿਆ, ਕਹਿੰਦਾ ਮੈਂ 15 ਮਿੰਟਾਂ 'ਚ ਆਇਆ। ਦੂਸਰੀ ਵਾਰੀ ਫੋਨ ਉਹਨਾਂ ਨੇ ਬਿਜੀ ਕਰਤਾ, ਲਾਲੇ ਨੇ ਵੀ, ਉਸ ਸੁੱਖਾ ਸਿੰਘ ਨੇ ਵੀ, ਦੋਵਾਂ ਨੇ ਫੋਨ ਬਿਜੀ ਕਰਤੇ। ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਹੈ, ਸਾਡੀ ਰਣਨੀਤੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਧਰਨਾ ਸੀ ਉਸ ਦੁਕਾਨ ਮੂਹਰੇ ਅਣਮਿੱਥੇ ਸਮੇਂ ਸੀ, 5 ਦਿਨਾਂ ਦਾ, 7 ਦਿਨਾਂ ਦਾ, ਜਿੰਨਾ ਦਿਨ ਵੀ ਉੱਤੇ ਲੱਗ ਸਕਦੇ ਨੇ, ਉਹ ਤੇ ਅਸੀਂ ਜਿਹਨੇ ਲਾਵਾਂਗੇ ਜੱਚ ਕੇ।